ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ। ਸੋ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਬੈਠ ਕੇ ਹਰ ਜਸ ਗੁਰਬਾਣੀ ਸਰਵਣ ਕਰ ਰਹੇ ਹੋ। ਸੋ ਅੱਜ ਦੇ ਹੁਕਮ ਦੇ ਵਿੱਚ ਧੰਨ ਧੰਨ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਸਮਝਾਉਣਾ ਕਰਦੇ ਹਨ। ਕੋਈ ਜਾਣੈ ਕਾਵਣ ਇਹਾ ਜਗ ਮੀਤ। ਸਤਿਗੁਰੂ ਜੀ ਕਹਿੰਦੇ, ਭਾਈ ਕੋਈ ਵਿਰਲਾ ਮਨੁੱਖ ਜਾਣਦਾ ਹੈ ਕਿ ਇੱਥੇ ਜੱਗ ਦੇ ਵਿੱਚ ਅਸਲੀ ਮਿੱਤਰ ਕੌਣ ਹੈ, ਕਿਉਂਕਿ ਮਿੱਤਰ ਤਾਂ ਬਹੁਤ ਬਣ ਜਾਂਦੇ ਹਨ, ਪਰੰਤੂ ਅਸਲੀ ਮਿੱਤਰ ਕੋਈ ਕੋਈ ਬਣਦਾ ਹੈ। ਜਿਸ ਹੋਏ ਕਿਰਪਾਲ ਸੋਈ ਬਿਧ ਬੂਝੈ ਤਾ ਕੀ ਨਿਰਮਲ ਰੀਤ। ਜਿਸ ਮਨੁੱਖ ਉੱਤੇ ਪ੍ਰਮਾਤਮਾ ਦਇਆਵਾਨ ਹੁੰਦਾ ਹੈ, ਫਿਰ ਉਹੀ ਮਨੁੱਖ ਇਸ ਗੱਲ ਨੂੰ ਸਮਝਦਾ ਹੈ। ਫਿਰ ਉਸ ਮਨੁੱਖ ਦੀ ਜਿਹੜੀ ਜੀਵਨ ਜੁਗਤ ਹੈ ਉਹ ਪਵਿੱਤਰ ਹੋ ਜਾਂਦੀ ਹੈ। ਉਸ ਨੂੰ ਸਮਝ ਆ ਜਾਂਦੀ ਹੈ ਕਿ ਇਸ ਜਗਤ ਦੇ ਵਿੱਚ ਅਸਲ ਮਿੱਤਰ, ਸੱਚਾ ਮਿੱਤਰ ਕੌਣ ਹੈ। ਮਾਤ ਪਿਤਾ ਬਨਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ। ਸਤਿਗੁਰੂ ਜੀ ਕਹਿੰਦੇ, ਭਾਈ ਇਸ ਦੁਨੀਆ ਦੇ ਵਿੱਚ ਮਾਂ ਪਿਓ, ਘਰ ਵਾਲੀ, ਪੁੱਤਰ, ਰਿਸ਼ਤੇਦਾਰ, ਭਰਾ, ਇਹ ਸਾਰੇ ਹੀ ਪਹਿਲੇ ਜਨਮਾਂ ਦੇ ਸੰਜੋਗਾਂ ਕਰਕੇ ਮਿਲੇ ਹਨ। ਪੂਰਬ ਜਨਮ ਕੇ ਮਿਲੇ ਸੰਜੋਗੀ ਅੰਤਹਿ ਕੋ ਨਾ ਸਹਾਈ। ਪਰੰਤੂ ਅੰਤ ਵੇਲੇ ਇਹਨਾਂ ਦੇ ਵਿੱਚੋਂ ਸਾਡਾ ਕੋਈ ਵੀ ਸਾਥੀ ਨਹੀਂ ਬਣਦਾ। ਸਾਰੇ ਇਸ ਦੁਨੀਆ ਦੇ ਉੱਪਰ ਰਹਿ ਜਾਂਦੇ ਹਨ। ਮਨੁੱਖ ਇਕੱਲਾ ਹੀ ਇਸ ਦੁਨੀਆ ਦੇ ਉੱਪਰੋਂ ਜਾਂਦਾ ਹੈ। ਨਾ ਕੋਈ ਪਿਓ, ਨਾ ਕੋਈ ਮਾਂ, ਨਾ ਕੋਈ ਘਰਵਾਲੀ, ਨਾ ਕੋਈ ਰਿਸ਼ਤੇਦਾਰ, ਮਿੱਤਰ, ਇਹ ਸਾਰੇ ਹੀ ਇਸ ਦੁਨੀਆ ਦੇ ਸਾਥੀ ਹਨ। ਪਰੰਤੂ ਦਰਗਾਹ ਦੇ ਵਿੱਚ ਪਰਮਾਤਮਾ ਦਾ ਨਾਮ ਜਾਂਦਾ ਹੈ। ਇਸ ਕਰਕੇ ਪਰਮਾਤਮਾ ਨੂੰ ਹੀ ਆਪਣਾ ਮਿੱਤਰ ਬਣਾਉਣਾ ਹੈ। ਉਹ ਪਰਮਾਤਮਾ ਹੀ ਇਸ ਦੁਨੀਆ ਦੇ ਵਿੱਚ ਸੱਚਾ ਮਿੱਤਰ ਹੈ। ਮੁਕਤ ਮਾਲ ਕਨਕ ਲਾਲ ਹੀਰਾ ਮਨ ਰੰਜਨ ਕੀ ਮਾਇਆ। ਪਰੰਤੂ ਜਿਹੜਾ ਮਨੁੱਖ ਹੈ ਉਹ ਇਸ ਦੁਨੀਆ ਦੇ ਵਿੱਚ ਧਨ ਇਕੱਠਾ ਕਰਨ ਦੇ ਪਿੱਛੇ ਲੱਗਿਆ ਹੈ। ਮੋਤੀਆਂ ਦੀ ਮਾਲਾ, ਸੋਨਾ, ਲਾਲ ਹੀਰੇ। ਸਤਿਗੁਰੂ ਜੀ ਕਹਿੰਦੇ, ਭਾਈ ਜਿਹੜੀ ਇਹ ਮਾਇਆ ਹੈ, ਦੁਨਿਆਵੀ ਪਦਾਰਥ ਹਨ, ਇਹ ਮਨ ਨੂੰ ਖੁਸ਼ ਕਰਨ ਵਾਲੇ ਹਨ। ਹਾ ਹਾ ਕਰਤ ਬਿਹਾਨੀ ਅਵਧੈ ਤਾ ਮਹਿ ਸੰਤੋਖ ਨਾ ਪਾਇਆ। ਇਹਨਾਂ ਦੇ ਪਿੱਛੇ ਲੱਗ ਕੇ ਸਾਰੀ ਉਮਰ ਜਿਹੜਾ ਬੰਦਾ ਹੈ, ਮਨੁੱਖ ਹੈ, ਉਸ ਦੀ ਜਿਹੜੀ ਸਾਰੀ ਉਮਰ ਹੈ ਉਹ ਹਾਏ ਹਾਏ ਕਰਦਿਆਂ ਦੀ ਗੁਜ਼ਰ ਜਾਂਦੀ ਹੈ, ਪਰੰਤੂ ਉਸ ਦਾ ਮਨ ਨਹੀਂ ਭਰਦਾ, ਉਸ ਦਾ ਮਨ ਨਹੀਂ ਰੱਜਦਾ।
ਜਿਸ ਤਰ੍ਹਾਂ ਦੁਨੀਆ ਦੇ ਉੱਪਰ ਸਿਕੰਦਰ ਬਾਦਸ਼ਾਹ ਹੋਇਆ ਹੈ, ਉਸਨੇ ਸਾਰੀ ਦੁਨੀਆ ਦੇ ਉੱਪਰ ਰਾਜ ਕੀਤਾ। ਤਾਂ ਇੱਕ ਦਿਨ ਜਦੋਂ ਸਿਕੰਦਰ ਬਾਦਸ਼ਾਹ ਦੁਨੀਆ ਜਿੱਤਣ ਵਾਸਤੇ ਜਾ ਰਿਹਾ ਸੀ, ਤਾਂ ਉਸਦੇ ਨਾਲ ਉਸਦੀ ਬਹੁਤ ਸਾਰੀ ਸੈਨਾ ਸੀ। ਕਈ ਘੋੜਿਆਂ ਦੇ ਉੱਪਰ, ਕਈ ਹਾਥੀਆਂ ਦੇ ਉੱਪਰ ਜਾ ਰਹੇ ਸਨ। ਉੱਥੇ ਹੀ ਨਾਲ ਸਮੁੰਦਰ ਦੇ ਕੰਢੇ ਦੇ ਉੱਪਰ ਇੱਕ ਫਕੀਰ ਸੁੱਤਾ ਪਿਆ ਸੀ। ਜਦੋਂ ਸਿਕੰਦਰ ਬਾਦਸ਼ਾਹ ਦਾ ਜਿਹੜਾ ਕਾਫਲਾ ਉੱਥੋਂ ਲੰਘਣ ਲੱਗਿਆ, ਤਾਂ ਸਿਕੰਦਰ ਬਾਦਸ਼ਾਹ ਦਾ ਜਿਹੜਾ ਰਥ ਸੀ ਉਹ ਸੈਨਾ ਦੇ ਪਿੱਛੇ ਸੀ। ਜਦੋਂ ਸਿਕੰਦਰ ਬਾਦਸ਼ਾਹ ਨੇ ਦੇਖਿਆ ਕਿ ਕੋਈ ਫਕੀਰ ਸੁੱਤਾ ਪਿਆ ਹੈ, ਮਨੁੱਖ ਸੁੱਤਾ ਪਿਆ ਹੈ, ਉਹ ਮੈਨੂੰ ਦੇਖ ਕੇ, ਮੇਰੀ ਸੈਨਾ ਨੂੰ ਦੇਖ ਕੇ ਖੜ੍ਹਾ ਨਹੀਂ ਹੋਇਆ। ਉਹਨੂੰ ਪਤਾ ਨਹੀਂ ਲੱਗਿਆ ਕਿ ਸਿਕੰਦਰ ਬਾਦਸ਼ਾਹ ਇੱਥੋਂ ਦੀ ਲੰਘਿਆ ਜਾ ਰਿਹਾ ਹੈ, ਕਿਉਂਕਿ ਜਦੋਂ ਸਿਕੰਦਰ ਬਾਦਸ਼ਾਹ ਲੰਘਦਾ ਸੀ ਤਾਂ ਸਾਰੀ ਦੁਨੀਆ ਉਸ ਨੂੰ ਸਲਾਮ ਕਰਦੀ ਸੀ। ਤਾਂ ਸਿਕੰਦਰ ਬਾਦਸ਼ਾਹ ਨੇ ਆਪਣਾ ਰਥ ਰੁਕਵਾਇਆ ਅਤੇ ਆਪਣੇ ਸਾਥੀਆਂ ਦੇ ਨਾਲ ਉਸ ਫਕੀਰ ਦੇ ਕੋਲ ਗਿਆ ਅਤੇ ਉਸ ਨੂੰ ਨੀਂਦ ਦੇ ਵਿੱਚੋਂ ਉਠਾਇਆ ਅਤੇ ਪੁੱਛਿਆ ਕਿ ਤੁਹਾਨੂੰ ਪਤਾ ਨਹੀਂ ਲੱਗ ਰਿਹਾ ਕਿ ਸਿਕੰਦਰ ਬਾਦਸ਼ਾਹ ਇੱਥੋਂ ਦੀ ਲੰਘਿਆ ਜਾ ਰਿਹਾ ਹੈ? ਤਾਂ ਉਸਨੇ ਪੁੱਛਿਆ ਕਿ ਸਿਕੰਦਰ ਬਾਦਸ਼ਾਹ ਕੌਣ ਹੈ, ਸਿਕੰਦਰ ਬਾਦਸ਼ਾਹ? ਤਾਂ ਉਸਦੇ ਸਿਪਾਹੀਆਂ ਨੇ ਕਿਹਾ ਕਿ ਸਿਕੰਦਰ ਬਾਦਸ਼ਾਹ ਹਨ ਜਿਹੜੇ ਸਾਰੀ ਦੁਨੀਆ ਦੇ ਉੱਪਰ ਰਾਜ ਕਰਨ ਵਾਸਤੇ ਨਿਕਲੇ ਹੋਏ ਹਨ। ਤਾਂ ਉਸ ਫਕੀਰ ਨੇ ਸਿਕੰਦਰ ਬਾਦਸ਼ਾਹ ਨੂੰ ਸਵਾਲ ਕੀਤਾ ਕਿ ਤੁਸੀਂ ਦੁਨੀਆ ਨੂੰ ਜਿੱਤ ਕੇ ਕੀ ਕਰੋਗੇ? ਤਾਂ ਸਿਕੰਦਰ ਬਾਦਸ਼ਾਹ ਨੇ ਕਿਹਾ ਕਿ ਜਦੋਂ ਮੈਂ ਇਸ ਸਟੇਟ ਨੂੰ ਜਿੱਤ ਲਿਆ ਤਾਂ ਮੈਂ ਅੱਗੇ ਹੋਰ ਦੁਨੀਆ ਨੂੰ ਜਿੱਤਾਂਗਾ। ਅਤੇ ਉਸ ਦਾ ਫੇਰ ਦੂਸਰਾ ਸਵਾਲ ਸੀ ਕਿ ਹੋਰ ਦੁਨੀਆ ਨੂੰ ਜਿੱਤ ਕੇ ਉਸ ਤੋਂ ਬਾਅਦ ਤੁਸੀਂ ਕੀ ਕਰੋਗੇ? ਤਾਂ ਸਿਕੰਦਰ ਬਾਦਸ਼ਾਹ ਨੇ ਫੇਰ ਉਸ ਨੂੰ ਉਹੀ ਜਵਾਬ ਦਿੱਤਾ ਕਿ ਮੈਂ ਉਸ ਸਟੇਟ ਨੂੰ ਜਿੱਤ ਕੇ ਫਿਰ ਮੈਂ ਅਗਲੀ ਸਟੇਟ ਨੂੰ ਜਿੱਤਾਂਗਾ। ਉਸ ਤੋਂ ਬਾਅਦ ਫਕੀਰ ਨੇ ਫੇਰ ਉਸ ਨੂੰ ਉਸੇ ਤਰ੍ਹਾਂ ਦਾ ਸਵਾਲ ਕੀਤਾ ਕਿ ਅਗਲੀ ਸਟੇਟ ਨੂੰ ਜਿੱਤ ਕੇ ਉਸ ਤੋਂ ਬਾਅਦ ਤੁਸੀਂ ਕੀ ਕਰੋਗੇ? ਜਦੋਂ ਸਿਕੰਦਰ ਬਾਦਸ਼ਾਹ ਨੇ ਦੇਖਿਆ ਕਿ ਫਕੀਰ ਤਾਂ ਇਸੇ ਤਰ੍ਹਾਂ ਦੇ ਸਵਾਲ ਕਰੀ ਜਾ ਰਿਹਾ ਹੈ, ਤਾਂ ਉਸਨੇ ਇੱਕ ਗੱਲ ਦੇ ਵਿੱਚ ਹੀ ਸਾਰੀ ਗੱਲ ਮੁਕਾ ਦਿੱਤੀ। ਉਸਨੇ ਕਿਹਾ ਕਿ ਮੈਂ ਸਾਰੀ ਦੁਨੀਆ ਦੇ ਉੱਪਰ ਰਾਜ ਕਰਨਾ ਹੈ। ਫਿਰ ਉਸ ਫਕੀਰ ਨੇ ਕਿਹਾ ਕਿ ਜਦੋਂ ਸਾਰੀ ਦੁਨੀਆ ਦੇ ਉੱਪਰ ਤੁਹਾਡਾ ਰਾਜ ਹੋ ਗਿਆ, ਤੁਹਾਡਾ ਸਾਰੀ ਦੁਨੀਆ ਦੇ ਉੱਪਰ ਸਿੱਕਾ ਚੱਲਣ ਲੱਗ ਪਿਆ, ਫਿਰ ਉਸ ਤੋਂ ਬਾਅਦ ਤੁਸੀਂ ਕੀ ਕਰੋਗੇ? ਫਿਰ ਸਿਕੰਦਰ ਬਾਦਸ਼ਾਹ ਨੇ ਕਿਹਾ ਕਿ ਮੈਂ ਸਾਰੀ ਦੁਨੀਆ ਨੂੰ ਜਿੱਤ ਕੇ ਆਰਾਮ ਦੀ ਨੀਂਦ ਦੇ ਵਿੱਚ ਸੌਵਾਂਗਾ।
ਅਤੇ ਉਹ ਇੰਨੀ ਗੱਲ ਸੁਣ ਕੇ ਜਿਹੜਾ ਫਕੀਰ ਸੀ ਉਹ ਹੱਸਣ ਲੱਗ ਪਿਆ। ਉਹ ਕਹਿੰਦਾ, ਜੇ ਤੂੰ ਇੰਨੀ ਦੁਨੀਆ ਨੂੰ ਜਿੱਤ ਕੇ ਆਰਾਮ ਦੇ ਨਾਲ ਸੌਣਾ ਹੈ ਤਾਂ ਫਿਰ ਤਾਂ ਮੈਂ ਵੀ ਆਰਾਮ ਦੇ ਨਾਲ ਸੌਂ ਰਿਹਾ ਹਾਂ, ਫਿਰ ਤਾਂ ਮੈਂ ਵੀ ਦੁਨੀਆ ਦਾ ਸਿਕੰਦਰ ਹਾਂ। ਇਸੇ ਕਰਕੇ ਸਤਿਗੁਰੂ ਜੀ ਸਮਝਾਉਂਦੇ ਹਨ ਕਿ ਭਾਈ ਜਿਹੜਾ ਮਨੁੱਖ ਹੈ ਉਹਦੀ ਜਿਹੜੀ ਉਮਰ ਹੈ ਸਾਰੀ ਹੀ ਮਾਇਆ ਇਕੱਠੀ ਕਰਨ ਦੇ ਵਿੱਚ, ਆਪਣਾ ਨਾਮ ਬਣਾਉਣ ਦੇ ਵਿੱਚ ਹੀ ਲੰਘ ਜਾਂਦੀ ਹੈ। ਪਰੰਤੂ ਆਪਣੇ ਜੀਵਨ ਦੇ ਵਿੱਚ, ਆਪਣੇ ਜਨਮ ਦੇ ਵਿੱਚ ਜਿਹੜਾ ਮਨੁੱਖ ਹੈ ਉਹ ਸੰਤੋਖ ਪ੍ਰਾਪਤ ਨਹੀਂ ਕਰਦਾ, ਕਿਉਂਕਿ ਸੰਤੋਖ ਉਹ ਪ੍ਰਾਪਤ ਕਰਦਾ ਹੈ ਜਿਸ ਨੂੰ ਪਤਾ ਲੱਗ ਜਾਂਦਾ ਹੈ ਕਿ ਜਿਹੜਾ ਮੇਰਾ ਜੀਵਨ ਹੈ ਉਹ ਅੱਜ ਦੇ ਵਿੱਚ ਹੈ, ਕੱਲ੍ਹ ਦੇ ਵਿੱਚ ਨਹੀਂ ਹੈ। ਕਿਉਂਕਿ ਜਿਹੜੀ ਕੱਲ੍ਹ ਹੈ ਉਹ ਕਦੇ ਨਹੀਂ ਆਈ। ਕੱਲ੍ਹ ਦਾ ਸਿਰਫ ਆਪਾਂ ਨਾਮ ਸੁਣਦੇ ਹਾਂ, ਪਰੰਤੂ ਜਿਹੜੀ ਕੱਲ੍ਹ ਹੈ ਉਹ ਕਿਸੇ ਨੇ ਦੇਖੀ ਨਹੀਂ ਹੈ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ, ਭਾਈ ਅੱਜ ਦੇ ਵਿੱਚ ਹੀ ਸਾਨੂੰ ਜਿਉਣਾ ਚਾਹੀਦਾ ਹੈ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਹਨ, ਹਾ ਹਾ ਕਰਤ ਬਿਹਾਨੀ ਅਵਧੈ ਤਾ ਮਹਿ ਸੰਤੋਖ ਨਾ ਪਾਇਆ। ਕਿ ਜਿਹੜਾ ਮਨੁੱਖ ਹੈ ਉਹ ਮਾਇਆ ਦੇ ਪਿੱਛੇ ਲੱਗ ਕੇ ਹਾਏ ਹਾਏ ਕਰਦਿਆਂ, ਮੇਰੀ ਮੇਰੀ ਕਰਦਿਆਂ ਸਾਰੀ ਜਿਹੜੀ ਆਪਣੀ ਉਮਰ ਹੈ ਉਹ ਇਸੇ ਤਰ੍ਹਾਂ ਗੁਜ਼ਾਰ ਦਿੰਦਾ ਹੈ। ਹਸਤ ਰਥ ਅਸਵ ਪਵਨ ਤੇਜ ਧਨੀ ਭੂਮਣ ਚਤੁਰੰਗਾ। ਹਾਥੀ, ਰਥ, ਹਵਾ ਦੇ ਵੇਗ ਵਰਗੇ ਘੋੜੇ, ਸਿਕੰਦਰ ਦੇ ਕੋਲ ਸਾਰਾ ਕੁਝ ਸੀ, ਜ਼ਮੀਂ ਦਾ ਮਾਲਕ ਸੀ, ਸਾਰੀ ਦੁਨੀਆ ਦੇ ਉੱਪਰ ਸਿਕੰਦਰ ਨੇ ਰਾਜ ਕੀਤਾ, ਪਰੰਤੂ ਅੰਤ ਦੇ ਵੇਲੇ ਉਹ ਇਸ ਦੁਨੀਆ ਦੇ ਉੱਪਰੋਂ ਖਾਲੀ ਹੱਥ ਚਲਾ ਗਿਆ। ਸੰਗ ਨਾ ਚਾਲਿਓ ਇਨਮੈ ਕਛੁਐ ਊਠ ਸਿਧਾਇਓ ਨਾਂਗਾ। ਇਹਨਾਂ ਦੇ ਵਿੱਚੋਂ ਕੋਈ ਵੀ ਚੀਜ਼ ਨਾਲ ਨਹੀਂ ਜਾਂਦੀ। ਇਹਨਾਂ ਦਾ ਜਿਹੜਾ ਮਾਲਕ ਹੈ, ਮਨੁੱਖ ਹੈ, ਉਹ ਇਸ ਦੁਨੀਆ ਦੇ ਵਿੱਚੋਂ ਖਾਲੀ ਹੱਥ ਹੀ ਤੁਰਿਆ ਜਾਂਦਾ ਹੈ। ਹਰ ਕੇ ਸੰਤ ਪ੍ਰੈ ਪ੍ਰੀਤਮ ਪ੍ਰਭ ਕੇ ਤਾਕੈ ਹਰ ਹਰ ਗਾਈਐ। ਪਰਮਾਤਮਾ ਦੇ ਸੰਤ ਜਨ, ਪਰਮਾਤਮਾ ਦੇ ਪਿਆਰੇ ਜਿਹੜੇ ਹੁੰਦੇ ਹਨ, ਫਿਰ ਉਹਨਾਂ ਦੀ ਸੰਗਤ ਦੇ ਵਿੱਚ ਆ ਕੇ ਪਰਮਾਤਮਾ ਦੀ ਸਿਫਤ ਸਲਾਹ ਸਾਨੂੰ ਕਰਨੀ ਚਾਹੀਦੀ ਹੈ। ਨਾਨਕ ਈਹਾ ਸੁਖ ਆਗੈ ਮੁਖ ਉਜਲ, ਸੰਗ ਸੰਤਨ ਕੈ ਪਾਈਐ। ਜਿਸੇ ਤਰ੍ਹਾਂ ਸਤਿਗੁਰੂ ਜੀ ਸਮਝਾਉਂਦੇ ਹਨ ਕਿ ਕੋਈ ਜਾਣੈ ਕਵਣ ਈਹਾ ਜਗ ਮੀਤ। ਕੋਈ ਵਿਰਲਾ ਮਨੁੱਖ ਹੀ ਜਾਣਦਾ ਹੈ, ਕਿਸੇ ਵਿਰਲੇ ਮਨੁੱਖ ਨੂੰ ਹੀ ਪਤਾ ਲੱਗਦਾ ਹੈ ਕਿ ਇਸ ਦੁਨੀਆ ਦੇ ਵਿੱਚ ਸੱਚਾ ਮਿੱਤਰ ਕੌਣ ਹੈ। ਉਹ ਕਿਸ ਤਰ੍ਹਾਂ ਪਤਾ ਲੱਗੇਗਾ? ਜਦੋਂ ਅਸੀਂ ਸੰਤ ਜਨਾਂ ਦੀ ਸੰਗਤ ਕਰਾਂਗੇ।
ਸੰਤ ਜਨਾਂ ਦੀ ਸੰਗਤ ਦੇ ਵਿੱਚ ਆ ਕੇ ਸਾਨੂੰ ਪਤਾ ਲੱਗੇਗਾ ਕਿ ਪਰਮਾਤਮਾ ਦਾ ਨਾਮ ਅਸੀਂ ਕਿਵੇਂ ਸਿਮਰਨਾ ਹੈ, ਪਰਮਾਤਮਾ ਦੀ ਸਿਫਤ ਸਲਾਹ ਕਿਵੇਂ ਕਰਨੀ ਹੈ। ਫਿਰ ਜਿਸ ਨੂੰ ਇਹ ਸੋਝੀ ਆ ਜਾਂਦੀ ਹੈ, ਫਿਰ ਉਹ ਆਪਣਾ ਇਹ ਲੋਕ ਅਤੇ ਪਰਲੋਕ ਸਹਾਈ ਕਰ ਲੈਂਦਾ ਹੈ। ਫਿਰ ਉਸ ਨੂੰ ਆਪਣੇ ਜੀਵਨ ਦੀ ਜਾਂਚ ਜਿਉਣ ਦਾ ਪਤਾ ਲੱਗ ਜਾਂਦਾ ਹੈ। ਉਸ ਦਾ ਜਿਹੜਾ ਮੋਹ ਹੈ, ਉਹ ਮਾਇਆ ਦੇ ਵੱਲੋਂ ਹਟ ਜਾਂਦਾ ਹੈ। ਫਿਰ ਉਸ ਨੂੰ ਜਿਹੜੀ ਤ੍ਰਿਸ਼ਨਾ ਦੀ ਭੁੱਖ ਹੈ, ਮਾਇਆ ਦੀ ਭੁੱਖ ਹੈ, ਉਹ ਹਟ ਜਾਂਦੀ ਹੈ। ਇਸੇ ਕਰਕੇ ਸਤਿਗੁਰੂ ਜੀ ਸਮਝਾਉਂਦੇ ਹਨ ਕਿ ਭਾਈ, ਜੇ ਦੁਨੀਆ ਦੇ ਵਿੱਚ ਜਿਉਣਾ ਹੈ, ਆਪਣਾ ਨਾਮ ਤੁਸੀਂ ਇਹ ਜਨਮ ਸੁਹੇਲਾ ਕਰਨਾ ਹੈ, ਤਾਂ ਪਰਮਾਤਮਾ ਦੇ ਨਾਮ ਦੇ ਨਾਲ ਸਾਨੂੰ ਜੁੜਨਾ ਪਵੇਗਾ। ਸੋ ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।